ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਅੱਜ ਕਿੰਨੇ ਦਿਨਾਂ ਬਾਅਦ ਤੁਹਾਡੇ ਕੋਲ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਈ ਹਾਂ, ਜਿਹੜੀ ਕਿ ਇੱਕ ਔਰਤ ਬਾਰੇ ਹੈ। ਇਸ ਦਾ ਨਾਂ ਹੈ ਨਰਕ ਚੋਂ ਕੱਢਿਆ। ਕਿਉਂਕਿ ਔਰਤ ਕੋਈ ਵੀ ਨਹੀਂ ਚਾਹੁੰਦੀ ਕਿ ਉਹ ਦਰ ਦਰ ਦੀਆਂ ਠੋਕਰਾਂ ਖਾਵੇ, ਉਹ ਆਪਣਾ ਇੱਕ ਘਰ ਵਸਾਉਣਾ ਚਾਹੁੰਦੀ ਹੈ। ਇਸ ਕਹਾਣੀ ਵਿੱਚ ਇਹੋ ਹੀ ਦੱਸਿਆ ਗਿਆ ਹੈ ਕਿ ਔਰਤ ਭਾਵੇਂ ਕਿੰਨੀ ਵੀ ਦੁਖੀ ਹੋਵੇ, ਪਰ ਉਹ ਆਪਣਾ ਘਰ ਵਸਾਉਣਾ ਚਾਹੁੰਦੀ ਹੈ। ਰਾਮਾ ਤੇ ਉਸ ਦੀ ਬੁੱਢੀ ਮਾਂ ਦੋਵੇਂ ਇਕੱਲੇ ਰਹਿੰਦੇ ਸਨ ਅਤੇ ਉਹ ਬਹੁਤ ਗਰੀਬ ਸਨ। ਗਰੀਬ ਹੋਣ ਕਰਕੇ ਹੀ ਰਾਮੇ ਨੂੰ ਕੋਈ ਰਿਸ਼ਤਾ ਨਹੀਂ ਸੀ ਕਰਵਾਉਂਦਾ ਤੇ ਉਸ ਦੀ ਮਾਂ ਨੂੰ ਇੱਕ ਦਿਨ ਇੱਕ ਗੁਆਂਢਣ ਕਹਿਣ ਲੱਗੀ, ਮਾਂ, ਹੁਣ ਤੇਰੇ ਤੋਂ ਕੋਈ ਕੰਮ ਨਹੀਂ ਹੁੰਦਾ ਤੇ ਤੁਸੀਂ ਵੀ ਕੋਈ ਮੁੱਲ ਦੀ ਤੀਵੀਂ ਲੈ ਆਓ। ਉਸ ਰਾਮੇ ਦੀ ਮਾਂ ਦੇ ਦਿਲ ਨੂੰ ਇਹ ਗੱਲ ਜਚ ਗਈ। ਜਦੋਂ ਰਾਮਾ ਘਰ ਆਇਆ ਤਾਂ ਮਾਂ ਨੇ ਉਸ ਨੂੰ ਚਾਂਦੀ ਦੇ ਗਹਿਣਿਆਂ ਦੀ ਇੱਕ ਪੋਟਲੀ ਦਿੰਦੇ ਹੋਏ ਕਿਹਾ ਕਿ ਜਾ, ਇਹਨੂੰ ਵੇਚ ਕੇ ਕੋਈ ਮੁੱਲ ਦੀ ਤੀਵੀਂ ਲੈ ਆ, ਮੇਰੇ ਤੋਂ ਹੁਣ ਰੋਟੀ ਨਹੀਂ ਬਣਦੀ। ਰਾਮਾ ਬੋਲਿਆ, ਮਾਂ, ਇੰਨੇ ਵਿੱਚ ਕਿਹੜੀ ਤੀਵੀਂ ਆਵੇਗੀ? ਇੰਨੇ ਵਿੱਚ ਤੇ ਕੁਝ ਵੀ ਨਹੀਂ ਆਉਣਾ। ਪਰ ਮਾਂ ਬਹੁਤ ਜਿੱਦ ਕਰਨ ਲੱਗੀ ਤੇ ਰੋਣ ਲੱਗੀ। ਉਹ ਆਪਣੇ ਪੁੱਤ ਦਾ ਘਰ ਵੇਖਣਾ ਚਾਹੁੰਦੀ, ਵਸਿਆ ਹੋਇਆ ਵੇਖਣਾ ਚਾਹੁੰਦੀ ਸੀ, ਕਿਉਂਕਿ ਹਰ ਇੱਕ ਮਾਂ ਦੇ ਦਿਲ ਵਿੱਚ ਇੱਕ ਖਾਹਿਸ਼ ਹੁੰਦੀ ਹੈ ਕਿ ਉਸ ਦੇ ਪੁੱਤਰ ਦਾ ਘਰ ਵਸਦਾ ਹੋਵੇ ਤੇ ਉਹ ਹੱਸਦਾ ਵਸਦਾ ਰਹੇ। ਪਰ ਆਪਣੀ ਮਾਂ ਦੇ ਹੰਝੂਆਂ ਤੇ ਜਿੱਦ ਦੇ ਕਾਰਨ ਰਾਮੇ ਨੂੰ ਹਾਰ ਮੰਨਣੀ ਪਈ ਤੇ ਉਹ ਰਾਤ ਨੂੰ ਨੰਜੇ ਦੇ ਕੋਲ ਗਿਆ, ਜੋ ਕਿ ਔਰਤ ਮੁੱਲ ਲੈਣ ਵਿੱਚ ਕਈ ਲੋਕਾਂ ਦੀ ਮਦਦ ਕਰ ਚੁੱਕਿਆ ਸੀ। ਚਾਂਦੀ ਸਿਰਫ ਦਸ ਹਜ਼ਾਰ ਦੀ ਹੋਈ। ਰਾਮੇ ਨੇ ਨੰਜੇ ਨੂੰ ਕਿਹਾ ਕਿ ਮੈਂ ਔਰਤ ਮੁੱਲ ਲੈਣੀ ਹੈ, ਕਿੰਨੇ ਕੁ ਦੀ ਮਿਲ ਜੂ? ਨੰਜਾ ਬੋਲਿਆ, ਤੀਹ ਕੁ ਹਜ਼ਾਰ ਵਿੱਚ ਕੰਮ ਬਣ ਜੂ। ਰਾਮੇ ਨੇ ਕਿਹਾ, ਮੇਰੇ ਕੋਲ ਤਾਂ ਸਿਰਫ ਦਸ ਹਜ਼ਾਰ ਹਨ। ਉਸਨੇ ਕਿਹਾ, ਹੈ ਤਾਂ ਮੁਸ਼ਕਲ, ਪਰ ਚਲੋ ਤੂੰ ਹਫ਼ਤੇ ਕੁ ਤੱਕ, ਹਫ਼ਤੇ ਦਸ ਦਿਨਾਂ ਤੱਕ ਮੇਰੇ ਕੋਲ ਚੱਕਰ ਮਾਰੀਂ, ਕੋਈ ਜੁਗਾੜ ਕਰਕੇ ਦੇਖਦੇ ਹਾਂ, ਸ਼ਾਇਦ ਤੇਰਾ ਕੰਮ ਬਣ ਜਾਵੇ। ਰਾਮਾ ਜਦੋਂ ਦਸ ਦਿਨਾਂ ਬਾਅਦ ਗਿਆ ਤਾਂ ਨੰਜੇ ਨੇ ਕਿਹਾ, ਦਸ ਹਜ਼ਾਰ ਦੇ ਕੇ ਆਪਾਂ ਔਰਤ ਲਿਆ ਸਕਦੇ ਹਾਂ ਤੇ ਬਾਕੀ ਦੇ ਵੀਹ ਹਜ਼ਾਰ ਸਾਲ ਦੇ ਅੰਦਰ ਅੰਦਰ ਦੇਣੇ ਹੋਣਗੇ, ਨਹੀਂ ਤਾਂ ਉਹ ਔਰਤ ਵਾਪਸ ਲੈ ਜਾਣਗੇ, ਆਪਣੀ ਲੜਕੀ ਨੂੰ ਵਾਪਸ ਲੈ ਜਾਣਗੇ।
ਰਾਮਾ ਔਰਤ ਨੂੰ ਘਰ ਲੈ ਆਇਆ। ਉਸ ਕਰਮਾਂ ਵਾਲੀ ਨੇ ਆਉਂਦੀ ਨੇ ਹੀ ਘਰ ਸੰਭਾਲ ਲਿਆ ਤੇ ਬਾਹਰ ਅੰਦਰ ਨੰਜੇ ਨਾਲ ਵੀ ਕੰਮ ਕਰਾਉਣ ਲੱਗੀ। ਰਾਮੇ ਦੇ ਘਰ ਵਿੱਚ ਸਾਲ ਬਾਅਦ ਲੜਕੇ ਨੇ ਜਨਮ ਲਿਆ। ਹੁਣ ਘਰ ਵਿੱਚ ਹਰ ਸਮੇਂ ਖੁਸ਼ੀਆਂ ਦੀ ਛਹਿਬਰ ਲੱਗੀ ਰਹਿੰਦੀ। ਗਰੀਬੀ ਕਰਕੇ ਰਾਮਾ ਉਹ ਵੀਹ ਹਜ਼ਾਰ ਬਾਕੀ ਦੀ ਰਕਮ ਚੁਕਾਉਣ ਵਿੱਚ ਅਸਫਲ ਰਿਹਾ। ਨੰਜਾ ਰਾਮੇ ਦੇ ਘਰ ਆਇਆ ਤੇ ਰਾਮੇ ਨੂੰ ਕਹਿਣ ਲੱਗਾ, ਹੁਣ ਪੰਜ ਦਿਨ ਬਾਕੀ ਹਨ, ਜੇਕਰ ਪੰਜਾਂ ਦਿਨਾਂ ਵਿੱਚ ਤੂੰ ਵੀਹ ਹਜ਼ਾਰ ਰੁਪਏ ਦੇ ਦਿੱਤੇ ਤਾਂ, ਨਹੀਂ ਤਾਂ ਉਹ ਆਪਣੀ ਕੁੜੀ ਨੂੰ ਵਾਪਸ ਲੈ ਜਾਣਗੇ। ਰਾਮਾ ਚਿੰਤਾ ਵਿੱਚ ਹੀ ਸੀ ਕਿ ਇੱਕ ਤਾਂ ਬੁੱਢੀ ਮਾਂ ਸਾਂਭਦਾ ਸੀ ਅੱਗੇ, ਹੁਣ ਨਾਲ ਬੱਚੇ ਨੂੰ ਵੀ ਸੰਭਾਲਣਾ ਪਵੇਗਾ। ਮੈਂ ਬੁੱਢੀ ਮਾਂ ਤੇ ਬੱਚੇ ਨੂੰ ਇਕੱਲਾ ਕਿਸ ਤਰ੍ਹਾਂ ਸੰਭਾਲਾਂਗਾ? ਇੰਨੇ ਨੂੰ ਉਸ ਔਰਤ ਨੇ, ਜੋ ਕਿ ਰਾਮੇ ਨੇ ਮੁੱਲ ਲਿਆਂਦੀ ਸੀ, ਉਸ ਔਰਤ ਨੇ ਰਾਮੇ ਨੂੰ ਕਿਹਾ, ਰਾਮੇ, ਮੈਨੂੰ ਬਚਾ ਲੈ। ਰਾਮਾ ਜ਼ਿਮੀਂਦਾਰ ਦੇ ਕੋਲ ਗਿਆ ਤੇ ਆਪਣੇ ਆਪ ਨੂੰ ਵੀਹ ਹਜ਼ਾਰ ਵਿੱਚ ਦੋ ਸਾਲ ਲਈ ਗਹਿਣੇ ਰੱਖ ਦਿੱਤਾ ਤੇ ਵੀਹ ਹਜ਼ਾਰ ਨੰਜੇ ਦੇ ਮੂੰਹ 'ਤੇ ਮਾਰ ਕੇ ਆਪਣਾ ਘਰ ਵਸਦਿਆਂ ਵਿੱਚ ਕਰ ਲਿਆ। ਰਾਮੇ ਦੀ ਔਰਤ ਨੇ ਕਿਹਾ, ਤੂੰ ਮੈਨੂੰ ਨਰਕ ਵਿੱਚੋਂ ਕੱਢਿਆ ਏ, ਮੈਂ ਘਰ ਤੇ ਬਾਹਰ ਆਪੇ ਸੰਭਾਲੂੰ, ਤੂੰ ਫਿਕਰ ਨਾ ਕਰੀਂ, ਦੋ ਸਾਲ ਐਵੇਂ ਹੀ ਨਿਕਲ ਜਾਣੇ ਤੇ ਆਪਣਾ ਘਰ ਖੁਸ਼ੀਆਂ ਖੇੜਿਆਂ ਨਾਲ ਭਰਿਆ ਰਹੂ। ਮੈਂ ਹੁਣ ਨਰਕ ਵਿੱਚ ਨਹੀਂ ਜਾਣਾ ਚਾਹੁੰਦੀ, ਮੈਂ ਅੱਧੀ ਖਾ ਕੇ ਗੁਜ਼ਾਰਾ ਕਰ ਲੂੰ। ਇਹ ਆ ਔਰਤ ਦੀ ਇੱਕ ਜੀਵਨੀ, ਜਿਸ ਨੂੰ ਕਿ ਔਰਤ ਨੇ ਆਪਣਾ ਘਰ ਬਚਾਉਣ ਦੇ ਖਾਤਰ, ਆਪਣੀ ਨਰਕ ਭਰੀ ਜ਼ਿੰਦਗੀ ਚੋਂ ਬਾਹਰ ਨਿਕਲਣ ਦੀ ਖਾਤਰ ਆਪਣੇ ਆਦਮੀ ਦੀ ਹਰ ਕੀਤੀ ਕੁਰਬਾਨੀ ਨੂੰ ਕਬੂਲ ਕੀਤਾ। ਅਤੇ ਹਰ ਇੱਕ ਔਰਤ ਨੂੰ ਚਾਹੀਦਾ ਹੈ ਕਿ ਉਹ ਦੁੱਖ ਸੁੱਖ ਵਿੱਚ ਪਤੀ ਦਾ ਸਾਥ ਦੇਵੇ ਅਤੇ ਆਪਣੇ ਘਰ ਨੂੰ ਖੁਸ਼ੀਆਂ ਖੇੜਿਆਂ ਵਿੱਚ ਹੱਸਦੇ ਵਸਦਿਆਂ ਵਿੱਚ ਕਰਦੇ ਰਹੋ। ਮੇਰੀ ਵੀ ਇਹੋ ਖਾਹਿਸ਼ ਹੈ ਕਿ ਤੁਸੀਂ ਸਭ ਹੱਸਦੇ ਵਸਦੇ ਰਹੋ। ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਦੱਸਣਾ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ।